ਸੰਗਰੂਰ ਪੁਲਿਸ ਨੇ PRTC ਦੇ ਪਨਬੱਸ ਯੂਨੀਅਨ ਦੇ ਜਨਰਲ ਸਕੱਤਰ ਸੁਖਜਿੰਦਰ ਸਿੰਘ ਸਮੇਤ 10 ਖਿਲਾਫ ਦਰਜ ਕੀਤਾ ਕੇਸ। ਪ੍ਰਦਰਸ਼ਨ ਦੌਰਾਨ ਕਾਨੂੰਨ ਵਿਵਸਥਾ ਭੰਗ ਕਰਨ ਤੇ ਸਰਕਾਰੀ ਕੰਮ ਦੇ ਵਿੱਚ ਅੜਿੱਕਾ ਪਾਉਣ ਦੇ ਇਲਜ਼ਾਮ। ਤਰਨਤਾਰਨ ਤੋਂ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ ਕੰਚਨਪ੍ਰੀਤ ਗ੍ਰਿਫਤਾਰ। ਝਬਾਲ ਦੇ ਵਿੱਚ ਦਰਜ ਹੋਈ FIR ਦੇ ਵਿੱਚ ਹੋਈ ਗ੍ਰਿਫਤਾਰੀ। ਅਰੈਸਟ ਕਰਨ ਤੋਂ ਪਹਿਲਾਂ ਮਜੀਠਾ ਥਾਣੇ 'ਚ ਕਰੀਬ 6 ਘੰਟੇ ਤੱਕ ਹੋਈ ਪੁੱਛਗਿੱਛ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ। 14 ਦਸੰਬਰ ਨੂੰ ਪੈਣਗੀਆਂ ਵੋਟਾਂ, 17 ਨੂੰ ਨਤੀਜੇ, 1 ਦਸੰਬਰ ਤੋਂ ਨੋਮੀਨੇਸ਼ਨ ਹੋਣ ਜਾ ਰਹੀ ਹੈ ਸ਼ੁਰੂ। ਸੂਬੇ ਦੇ ਪੇਂਡੂ ਇਲਾਕਿਆਂ 'ਚ ਅੱਜ ਤੋਂ ਹੀ ਚੋਣ ਜ਼ਾਬਤਾ ਲਾਗੂ। ਮੋਹਾਲੀ ਦੇ ਵਿੱਚ ਬਣੀ ਸੈਮੀਕੰਡਕਟਰ ਲੈਬੋਰੇਟਰੀ ਨੂੰ 4500 ਕਰੋੜ ਦੀ ਲਾਗਤ ਦੇ ਨਾਲ ਕੀਤਾ ਜਾਵੇਗਾ ਅਪਗ੍ਰੇਡ। ਪੰਜਾਬ ਪਹੁੰਚੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕੀਤਾ ਐਲਾਨ। 462 ਕਰੋੜ ਦੀ ਲਾਗਤ ਦੇ ਨਾਲ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਦੀ ਬਦਲੇਗੀ ਨੁਹਾਰ। News18 ਤੇ ਐਕਸਕਲੂਸਿਵ ਇੰਟਰਵਿਊ ਦੇ ਵਿੱਚ ਬੋਲੇ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਣੂ ਵਿਗ। ਕਿਹਾ, ਸਾਡੇ ਲਈ ਚੁਣੌਤੀ ਸੀ ਵਿਦਿਆਰਥੀਆਂ ਦਾ ਪ੍ਰੋਟੈਸਟ, ਪਰ ਅਸੀਂ ਲਗਾਤਾਰ ਮੋਰਚੇ ਦੇ ਟੱਚ ਦੇ ਵਿੱਚ ਰਹੇ, ਨਹੀਂ ਰੁਕਿਆ ਮੀਟਿੰਗਾਂ ਦਾ ਦੌਰ। ਪੰਜਾਬ ਦੇ ਵਿੱਚ ਸਰਕਾਰੀ ਪੈਨਲ ਦੇ ਵਿੱਚ ਲਿਆਂਦੇ ਜਾਣਗੇ 300 ਸਰਕਾਰੀ ਡਾਕਟਰ। ਸਰਹੱਦੀ ਇਲਾਕੇ ਦੇ ਵਿੱਚ ਤੈਨਾਤ ਡਾਕਟਰਾਂ ਤੇ ਟੀਚਰਸ ਨੂੰ ਮਿਲੇਗੀ ਸਪੈਸ਼ਲ ਇਨਸੈਂਟਿਵ। ਮਾਈਨਿੰਗ ਤੇ ਮਿਨਰਲ ਨੂੰ ਲੈ ਕੇ ਬਣਾਇਆ GPS system, cabinet ਦੀ ਬੈਠਕ ਦੇ ਵਿੱਚ ਮੋਹਰ। CNN ਦੇ ਵੱਲੋਂ ਕਰਵਾਏ ਗਏ ਖਾਸ ਸਮਾਗਮ ਦੇ ਵਿੱਚ ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਦਾ ਸਨਮਾਨ। ਹਰਮਨਪ੍ਰੀਤ ਕੌਰ ਨੂੰ Indian of the Year award ਦੇ ਨਾਲ ਕੀਤਾ ਗਿਆ ਸਨਮਾਨਿਤ। ICC chairman ਜੈ ਸ਼ਾਹ ਵੀ ਰਹੇ ਮੌਜੂਦ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਰੋਡਵੇਜ਼ ਦੀ ਲਾਰੀ ਤੇ ਬ੍ਰੇਕ ਲੱਗੇ, ਸਵਾਰੀਆਂ ਪਰੇਸ਼ਾਨ ਹੋਣ ਤੇ ਦੂਜੇ ਪਾਸੇ ਐਕਸ਼ਨ ਤੇ ਹੰਗਾਮਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ, ਖਾਸ ਤੌਰ ਤੇ ਸਵਾਰੀਆਂ ਨੂੰ ਜਿਨ੍ਹਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ ਸਟ੍ਰਾਈਕ ਦੀ ਵਜ੍ਹਾ ਦੇ ਨਾਲ। ਤੇ ਜਦੋਂ ਜ਼ਿਕਰ ਹੋ ਰਿਹਾ ਹੋਵੇ ਅਵਾਰਡਸ ਦਾ, ਖੇਡਾਂ ਦਾ ਔਰ ਚਰਚਾ ਹੋ ਰਹੀ ਹੋਵੇ ਮੋਗਾ ਦੀ ਹਰਮਨ ਦੀ, ਫਿਰ ਫਰਕ ਤਾਂ ਪੈਂਦਾ ਹੈ। ਪੰਜਾਬ ਭਰ ਦੀਆਂ ਖਬਰਾਂ ਤੁਹਾਡੇ ਤੱਕ ਰੱਖਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਖਬਰ ਸੰਗਰੂਰ ਤੋਂ। ਸੰਗਰੂਰ ਪੁਲਿਸ ਨੇ ਪ੍ਰਦਰਸ਼ਨਕਾਰੀ ਰੋਡਵੇਜ਼ ਮੁਲਾਜ਼ਮਾਂ ਦੇ ਖਿਲਾਫ ਐਕਸ਼ਨ ਲਿਆ ਹੈ। ਪਨਬੱਸ ਯੂਨੀਅਨ ਦੇ ਜਨਰਲ ਸਕੱਤਰ ਸਮੇਤ 10 ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਪ੍ਰਦਰਸ਼ਨ ਦੇ ਦੌਰਾਨ ਕਾਨੂੰਨ ਵਿਵਸਥਾ ਭੰਗ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪੂਰਾ ਦਿਨ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ ਸੀ ਸ਼ੁੱਕਰਵਾਰ ਦੇ ਦਿਨ, ਕਿਉਂਕਿ ਜਿਹੜੀਆਂ ਕੱਚੇ ਮੁਲਾਜ਼ਮ, ਕੱਚੇ ਕਾਮੇ ਨੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ। ਤੜਕੇ ਸਵੇਰੇ ਸ਼ੁੱਕਰਵਾਰ ਨੂੰ ਕੁਝ ਡਿਟੇਨ ਕਰ ਲਏ ਗਏ ਪ੍ਰਦਰਸ਼ਨਕਾਰੀ ਤੇ ਕੁਝ ਨੂੰ ਮੌਕੇ ਦੇ ਉੱਤੇ ਹੀ ਜਦੋਂ ਪ੍ਰੋਟੈਸਟ ਕਰਨ ਪਹੁੰਚ ਰਹੇ ਸਨ ਤਾਂ ਉਸ ਸਮੇਂ ਹਿਰਾਸਤ ਦੇ ਵਿੱਚ ਲਿਆ ਗਿਆ।
ਤੇ ਸਭ ਦੇ ਵਿਚਾਲੇ ਕੁਝ ਨੇ ਬੱਸ ਦੇ ਉੱਤੇ ਚੜ੍ਹ ਕੇ ਪੈਟਰੋਲ ਦੀਆਂ ਬੋਤਲਾਂ ਫੜ ਕੇ ਉੱਪਰ ਚੜ੍ਹ ਗਏ ਔਰ ਪੁਲਿਸ ਦੇ ਜਿਹੜੇ ਹੋਰ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਉੱਤੇ ਵੀ ਪੈਟਰੋਲ ਜਾਂ ਜੋ ਵੀ ਉਹਨਾਂ ਦੀ ਲਿਕਵਿਡ ਹੱਥ ਦੇ ਵਿੱਚ ਸੀ ਉਹ ਵੀ ਉਹਨਾਂ ਦੇ ਉੱਤੇ ਸੁੱਟਿਆ, ਉਸ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ। ਇੱਕ SHO ਦੀ ਵਰਦੀ ਨੂੰ ਅੱਗ ਵੀ ਲੱਗ ਗਈ, ਫਿਰ ਮੌਕੇ ਦੇ ਉੱਤੇ ਫਟਾਫਟ ਬੁਝਾਈ ਗਈ ਤੇ ਪੂਰਾ ਪ੍ਰਦਰਸ਼ਨ ਤੇ ਪ੍ਰਦਰਸ਼ਨ ਦੇ ਵਿਚਾਲੇ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ। ਤੇ ਇਸ ਵਿਚਾਲੇ ਸ਼ਾਮ ਹੁੰਦੇ ਹੁੰਦੇ ਐਕਸ਼ਨ ਹੋ ਗਿਆ ਔਰ ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਪਨਬੱਸ ਯੂਨੀਅਨ ਦੇ ਜਨਰਲ ਸਕੱਤਰ ਸਣੇ 10 ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਪ੍ਰਦਰਸ਼ਨ ਦੇ ਦੌਰਾਨ ਕਾਨੂੰਨ ਵਿਵਸਥਾ ਭੰਗ ਕਰਨ ਦੇ ਇਲਜ਼ਾਮ ਨੇ, ਸਰਕਾਰੀ ਕੰਮ ਦੇ ਵਿੱਚ ਅੜਿੱਕਾ ਪਾਉਣ ਦੇ ਉੱਤੇ ਮਾਮਲਾ ਦਰਜ ਹੋਇਆ। ਸੰਗਰੂਰ ਬੱਸ ਸਟੈਂਡ ਦੇ ਉੱਤੇ ਮੁਲਾਜ਼ਮਾਂ ਦੇ ਵੱਲੋਂ ਇਹ ਜ਼ੋਰਦਾਰ ਹੰਗਾਮਾ ਕੀਤਾ ਗਿਆ ਸੀ। ਪ੍ਰਦਰਸ਼ਨਕਾਰੀਆਂ ਦੇ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਪੁਲਿਸ ਮੁਲਾਜ਼ਮ ਦੇ ਕੱਪੜਿਆਂ ਨੂੰ ਅੱਗ ਲੱਗ ਗਈ ਸੀ। ਸ਼ਹਿਰ ਸ਼ਹਿਰ ਪੈਟਰੋਲ ਦੀਆਂ ਬੋਤਲਾਂ ਲੈ ਕੇ ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ ਔਰ ਇਸ ਸਭ ਦੇ ਵਿਚਾਲੇ ਹੁਣ ਪਰਚਾ ਹੋ ਗਿਆ। 10 ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਹੀ ਯੂਨੀਅਨ ਦੇ ਜਿਹੜੇ ਨੁਮਾਇੰਦੇ ਅੱਗੇ ਨਜ਼ਰ ਆ ਰਹੇ ਸੀ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ ਗਿਆ ਹੈ। ਪਰਚਾ ਦਰਜ ਹੋਇਆ ਸੰਗਰੂਰ ਦੇ ਵਿੱਚ। ਚਰਨਜੀਤ ਕੌਸ਼ਲ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਸੰਗਰੂਰ ਤੋਂ। ਚਰਨਜੀਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਦਰਜ ਹੋਈ FIR ਨੂੰ ਲੈ ਕੇ?
ਤਾਂ ਬਿਲਕੁਲ ਗੌਰਵ, ਸਵੇਰੇ 8:45 ਵਜੇ 8:45 ਦੇ ਉੱਪਰ ਜਿਹੜੇ ਪ੍ਰਦਰਸ਼ਨਕਾਰੀ ਸੀ ਇਹਨਾਂ ਨੇ ਸੰਗਰੂਰ ਬੱਸ ਸਟੈਂਡ ਦੇ ਬਾਹਰ ਬੱਸਾਂ ਲਗਾ ਲਈਆਂ ਸੀ ਤੇ ਉਸੇ ਵਕਤ ਬੱਸਾਂ ਦੇ ਉੱਪਰ ਇਹ ਕਿਤੇ ਨਾ ਕਿਤੇ ਇੱਕ ਹੱਥ ਦੇ ਵਿੱਚ ਪੈਟਰੋਲ ਤੇ ਇੱਕ ਹੱਥ ਦੇ ਵਿੱਚ ਲਾਈਟਰ ਲੈ ਕੇ ਚੜ੍ਹ ਗਏ ਸੀ। ਆਪਣੇ ਕਿਤੇ ਨਾ ਕਿਤੇ ਅਗਰ ਆਪਾਂ ਗੱਲ ਕਰੀਏ ਤਾਂ ਪ੍ਰਦਰਸ਼ਨ ਨੂੰ ਲੈ ਕੇ ਜਾਂ ਪੱਕੇ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਸੀ, ਪਰ ਤਕਰੀਬਨ 11 ਵਜੇ ਦੇ ਲਗਭਗ ਜਦੋਂ ਮਾਹੌਲ ਗਰਮ ਹੁੰਦਾ, ਪੁਲਿਸ ਦੇ ਵੱਲੋਂ ਸਖਤੀ ਦਿਖਾਈ ਜਾਂਦੀ ਹੈ, ਤਾਂ ਉਸ ਵਕਤ ਨਤੀਜੇ ਇਹ ਆਉਂਦੇ ਨੇ ਕਿ ਕੁਝ ਪ੍ਰਦਰਸ਼ਨਕਾਰੀ ਆਪਣੇ ਉੱਪਰ ਵੀ ਪੈਟਰੋਲ ਪਾਉਂਦੇ ਨੇ ਤੇ ਇੱਕ SHO ਦੇ ਉੱਪਰ ਵੀ ਪੈਟਰੋਲ ਪੈ ਜਾਂਦਾ ਤੇ ਅੱਗ ਲੱਗ ਜਾਂਦੀ ਹੈ SHO ਨੂੰ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਮਾਹੌਲ ਗਰਮ ਹੁੰਦਾ, ਪੁਲਿਸ ਦੇ ਵੱਲੋਂ ਸਾਰਿਆਂ ਨੂੰ ਡਿਟੇਨ ਕਰ ਲਿਆ ਜਾਂਦਾ ਤੇ ਹੁਣ ਤਕਰੀਬਨ 10 ਦੇ ਕਰੀਬ ਪ੍ਰਦਰਸ਼ਨਕਾਰੀਆਂ ਦੇ ਉੱਪਰ FIR ਦਰਜ ਹੋਈ ਆ, ਜਿਨ੍ਹਾਂ ਦੇ ਉੱਪਰ ਅਲੱਗ-ਅਲੱਗ ਧਾਰਾਵਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਜਿਹੜੇ ਜੋ ਯੂਨੀਅਨ ਦੇ ਜਨਰਲ ਸਕੱਤਰ ਹੈਗੇ ਨੇ ਸੁਖਜਿੰਦਰ ਸਿੰਘ, ਉਹਨਾਂ ਦੇ ਉੱਪਰ ਵੀ FIR ਦਰਜ ਹੋਈ ਆ। ਤਾਂ ਪੁਲਿਸ ਦੇ ਵੱਲੋਂ ਤਕਰੀਬਨ 8 ਵਜੇ ਦੇ ਲਗਭਗ ਇਹ FIR ਦਰਜ ਕੀਤੀ ਗਈ ਆ, ਜਿਸ ਦੇ ਵਿੱਚ 10 ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਲਗਭਗ ਤਕਰੀਬਨ 30 ਦੇ ਲਗਭਗ ਪ੍ਰਦਰਸ਼ਨਕਾਰੀਆਂ ਨੂੰ ਡਿਟੇਨ ਕਰ ਲਿਆ ਗਿਆ ਸੀ। ਤਾਂ ਹੁਣ ਅਗਰ ਆਪਾਂ ਗੱਲ ਕਰੀਏ ਤਾਂ ਪ੍ਰਦਰਸ਼ਨ ਕਰਦੇ ਜਿਹੜੀ ਬੱਸਾਂ ਹੈਗੀਆਂ ਨੇ ਉਹ ਸੰਗਰੂਰ ਬੱਸ ਸਟੈਂਡ ਦੇ ਵਿੱਚ ਖੜੀਆਂ ਨੇ ਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਤੇ ਹੁਣ ਉਹ ਬੱਸਾਂ ਕੱਲ੍ਹ ਨੂੰ ਨਹੀਂ ਚੱਲਣਗੀਆਂ ਜਿਸ ਤਰੀਕੇ ਦੇ ਅੰਦਾਜ਼ਾ ਜਿਹੜਾ ਹੈਗਾ ਨਜ਼ਰ ਆ ਰਿਹਾ, ਪਰ ਪੁਲਿਸ ਦੇ ਵੱਲੋਂ ਸਖਤੀ ਦਿਖਾਈ ਗਈ ਆ। 10 ਦੇ ਤਕਰੀਬਨ ਜਿਹੜੇ ਨੇ ਪ੍ਰਦਰਸ਼ਨਕਾਰੀ ਉਹਨਾਂ ਦੇ ਪਰਚਾ ਦਰਜ ਹੋਇਆ। ਸੁਖਜਿੰਦਰ ਸਿੰਘ ਜਿਹੜੇ ਜਨਰਲ ਸਕੱਤਰ ਹੈਗੇ ਨੇ ਪੰਜਾਬ ਦੇ, PRTC contract worker union ਦੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਆ ਕਾਨੂੰਨ ਵਿਵਸਥਾ ਦੇ ਖਿਲਾਫ ਜਿਹੜਾ ਹੈਗਾ ਪ੍ਰਦਰਸ਼ਨ ਕਰਨ ਨੂੰ ਲੈ ਕੇ ਪਰਚਾ ਦਰਜ ਹੋਇਆ। ਕਾਨੂੰਨ ਵਿਵਸਥਾ ਭੰਗ ਕਰਨ ਨੂੰ ਲੈ ਕੇ ਤੇ ਸਰਕਾਰੀ ਕੰਮਕਾਜ 'ਚ ਰੁਕਾਵਟ ਕਰਨ ਦੇ ਵਿੱਚ ਲੈ ਕੇ ਜਿਹੜਾ ਪ੍ਰਦਰਸ਼ਨ ਆ ਉਹ ਕਰ ਰਹੇ ਸੀ, ਜਿਸ ਨੂੰ ਲੈ ਕੇ ਧਾਰਾਵਾਂ ਅਲੱਗ-ਅਲੱਗ ਲੱਗੀਆਂ ਨੇ ਤੇ ਇਹ ਜਿਹੜਾ ਹੈਗਾ ਤਕਰੀਬਨ 10 ਦੇ ਕਰੀਬਨ ਜਿਹੜਾ ਹੈਗਾ ਪਰਚਾ ਦਰਜ ਹੋਇਆ ਤੇ ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਹੋਇਆ। ਜੀ ਗੌਰਵ।
ਜਿਨ੍ਹਾਂ ਤੇ ਪਰਚਾ ਦਰਜ ਹੋਇਆ ਉਹ ਡਿਟੇਨ ਕੀਤੇ ਗਏ ਸੀ, ਤਾਂ ਉਹਨਾਂ ਦੀ ਗ੍ਰਿਫਤਾਰੀਆਂ ਪਾ ਦਿੱਤੀਆਂ ਹੁਣ?
ਤਾਂ ਗੌਰਵ, ਤਕਰੀਬਨ 30 ਦੇ ਲਗਭਗ ਜਿਹੜੇ ਹੈਗੇ ਸੀ ਪ੍ਰਦਰਸ਼ਨਕਾਰੀ, ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀ। ਗ੍ਰਿਫਤਾਰੀਆਂ ਮੇਰੇ ਅੰਦਾਜ਼ਨ ਜਿਹੜੇ 10 ਹੈਗੇ ਨੇ ਪ੍ਰਦਰਸ਼ਨਕਾਰੀ ਜਿਨ੍ਹਾਂ ਦਾ ਪਰਚਾ ਹੈਗਾ, ਉਹਨਾਂ ਦੀ ਗ੍ਰਿਫਤਾਰੀਆਂ ਪੈਣਗੀਆਂ। ਬਾਕੀ ਉਹਨੂੰ ਹੋ ਸਕਦਾ ਕਿ ਕੱਲ੍ਹ ਨੂੰ ਪੁਲਿਸ ਦੇ ਵੱਲੋਂ ਰਿਹਾ ਕਰ ਦਿੱਤਾ ਜਾਵੇ। ਪਰ ਇਹਨਾਂ ਵਿੱਚ ਵੱਡੀ ਗੱਲ ਇਹ ਆ ਕਿ ਜਿਹੜੇ ਪੰਜਾਬ ਦੇ ਹੈਗੇ ਨੇ PRTC contract worker union Punjab ਦੇ ਜਨਰਲ ਸਕੱਤਰ ਹੈਗੇ ਨੇ ਸੁਖਜਿੰਦਰ ਸਿੰਘ, ਉਹਨਾਂ ਦੇ ਉੱਪਰ ਵੀ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ।
ਠੀਕ ਹੈ
ਜਦਕਿ ਇੱਕ ਵੱਡਾ ਜਿਹੜਾ ਮਾਮਲਾ ਹੈਗਾ ਸੀ ਉਹ ਦੋ ਨੌਜਵਾਨਾਂ ਦੇ ਉੱਪਰ ਸੀ, ਜਿਨ੍ਹਾਂ ਦੇ ਵੱਲੋਂ SHO ਦੇ ਉੱਪਰ ਪੈਟਰੋਲ ਛਿੜਕਿਆ ਗਿਆ ਸੀ, ਜਿਸ ਤੋਂ ਬਾਅਦ ਅੱਗ ਲੱਗੀ ਸੀ।
ਜੀ, ਸ਼ੁਕਰੀਆ ਰਾਜੀਵ ਚਰਨਜੀਤ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ।
ਜੀ।
ਤਾਂ ਪਰਚਾ ਦਰਜ ਕਰ ਦਿੱਤਾ ਗਿਆ ਔਰ ਕਾਨੂੰਨੀ ਕੰਮ ਦੇ ਵਿੱਚ ਜਿਹੜਾ ਪੁਲਿਸ ਦਾ ਕੰਮ ਹੈ ਉਸ ਦੇ ਵਿੱਚ ਅੜਿੱਕਾ ਪਾਉਣ ਦੇ ਇਲਜ਼ਾਮ ਲੱਗੇ ਨੇ। 10 ਦੇ ਖਿਲਾਫ ਪਰਚਾ ਹੋਇਆ, ਯੂਨੀਅਨ ਦੇ ਜਨਰਲ ਸਕੱਤਰ ਸਣੇ 10 ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਹੁਣ ਮੈਂ ਅੱਗੇ ਵਧਦੇ ਤੇ ਪੂਰੇ ਪ੍ਰਦਰਸ਼ਨ ਦਾ ਵੀ ਜ਼ਿਕਰ ਕਰਾਂਗਾ। ਪੰਜਾਬ ਭਰ ਦੇ ਵਿੱਚ ਰੋਡਵੇਜ਼ ਦੇ ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਗਈ ਤੇ ਅੱਗੇ ਵੀ ਇਸ ਨੂੰ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ। ਸੂਬੇ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਪਟਿਆਲਾ, ਅੰਮ੍ਰਿਤਸਰ ਤੇ ਸੰਗਰੂਰ ਦੇ ਵਿੱਚ ਪ੍ਰਦਰਸ਼ਨਕਾਰੀ ਪੁਲਿਸ ਦੇ ਨਾਲ ਉਲਝਦੇ ਵੀ ਦਿਖੇ ਤੇ ਜ਼ਬਰਦਸਤ ਹੰਗਾਮਾ ਹੋਇਆ। ਕਈ ਥਾਵਾਂ ਤੇ ਪ੍ਰਦਰਸ਼ਨਕਾਰੀਆਂ ਨੂੰ ਡਿਟੇਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਪੁਲਿਸ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਤੇ ਪ੍ਰਦਰਸ਼ਨ ਜਾਰੀ ਰੱਖਣ ਦੀ ਗੱਲ ਕਹੀ।
ਇਸ ਲਈ ਸੈਂਟਰ ਬਾਡੀ ਦੇ ਕਹਿਣ ਤੇ ਪੂਰੇ ਪੰਜਾਬ ਦੀ ਸਰਵਿਸ ਬੰਦ ਆ। ਜਿੱਥੇ ਜਿੱਥੇ ਸਾਡੀਆਂ ਬੱਸਾਂ ਖੜੀਆਂ, ਉੱਥੇ ਖੜੀਆਂ ਰਹਿਣਗੀਆਂ। ਬੱਸ ਸਟੈਂਡ ਬੰਦ ਆ, ਟੋਟਲ ਮੁਕੰਮਲ ਸਰਵਿਸ ਬੰਦ ਕੀਤੀ ਗਈ ਆ। ਸੈਂਟਰ ਬਾਡੀ ਦਾ ਅਗਲਾ ਹੁਕਮ ਆਊਗਾ ਤੇ ਉਹਨਾਂ ਤੇ ਅਸੀਂ ਵੇਟ ਕਰਕੇ ਫਿਰ ਖੋਲਾਂਗੇ।
ਪਰ ਇਸ ਸਭ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪਿਆ, ਕਿਉਂਕਿ ਰੋਜ਼ਾਨਾ ਹਜ਼ਾਰਾਂ ਲੋਕ ਸਰਕਾਰੀ ਬੱਸਾਂ 'ਚ ਸਫ਼ਰ ਕਰਦੇ ਨੇ।
ਬਹੁਤ ਜ਼ਿਆਦਾ ਹੁੰਦੀ ਆ ਜੀ। ਹੁਣ ਜਿੱਥੋਂ ਅਸੀਂ ਸੁਲਤਾਨਪੁਰ ਤੋਂ ਇੱਥੇ ਡਾਇਰੈਕਟ ਬੱਸ ਹੁੰਦੀ ਆ ਸਰਕਾਰੀ PRTC, ਉਹ ਬਿਲਕੁਲ ਉਹ ਬੰਦ ਹੋਈ ਪਈ ਆ। ਹੁਣ ਰਾਹ 'ਚ ਟੁੱਟਵੀਆਂ ਬੱਸਾਂ ਦੇ ਵਿੱਚ ਆਏ ਆ, ਇੱਕ ਸਮਾਨ ਦੀ ਖੱਜਲ ਖੁਆਰੀ ਬਹੁਤ ਜ਼ਿਆਦੀ ਆ।
ਦਰਅਸਲ ਕਿਲੋਮੀਟਰ ਸਕੀਮ ਟੈਂਡਰ ਦੇ ਵਿਰੋਧ ਦੇ ਵਿੱਚ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਨੇ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕਰਨਾ ਸੀ। ਉਸ ਤੋਂ ਪਹਿਲਾਂ ਹੀ ਦੇਰ ਰਾਤ ਰੋਡਵੇਜ਼ ਯੂਨੀਅਨ ਦੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਤੋਂ ਬਾਅਦ ਮੁਲਾਜ਼ਮ ਹੜਤਾਲ ਦੇ ਉੱਤੇ ਚਲੇ ਗਏ। ਜੀ ਹਾਂ, ਜ਼ਬਰਦਸਤ ਪ੍ਰਦਰਸ਼ਨ ਦੇ ਵਿਚਾਲੇ ਜਦੋਂ ਪਰੇਸ਼ਾਨੀ ਆਮ ਲੋਕਾਂ ਨੂੰ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੂਬੇ ਦੇ ਵਿੱਚ 23 ਜ਼ਿਲ੍ਹਾ ਪਰਿਸ਼ਦ ਅਤੇ 154 ਪੰਚਾਇਤ ਸਮਿਤੀਆਂ ਦੇ ਲਈ ਚੋਣਾਂ ਦਾ ਬਿਗੁਲ ਵੱਜ ਗਿਆ।
ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀਆਂ ਦੇ ਲਈ 14 ਦਸੰਬਰ ਨੂੰ ਵੋਟਾਂ ਪੈਣਗੀਆਂ, ਜਦਕਿ 17 ਦਸੰਬਰ ਨੂੰ ਕਾਊਂਟਿੰਗ ਹੋਵੇਗੀ।
Election will be held on the 14th of December, which is a Sunday. 14 December. ਠੀਕ ਹੈ ਜੀ, which is a Sunday. The counting will take place on the 17th, 17 ਨੂੰ।
ਕਮਿਸ਼ਨ ਨੇ ਦੱਸਿਆ ਕਿ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਬੈਲਟ ਪੇਪਰ ਦੇ ਨਾਲ ਪਵਾਈਆਂ ਜਾਣਗੀਆਂ ਅਤੇ ਕੁੱਲ ਸੀਟਾਂ ਦੇ ਵਿੱਚੋਂ 50% ਮਹਿਲਾਵਾਂ ਦੇ ਲਈ ਰਾਖਵੀਆਂ ਹੋਣਗੀਆਂ।
ਰਿਜ਼ਰਵੇਸ਼ਨ, ਜਿਵੇਂ ਤੁਹਾਨੂੰ ਪਤਾ ਹੈ ਕਿ ਸੀਟਾਂ ਵਾਸਤੇ 50% ਸੀਟਸ ਓਵਰਆਲ ਵੂਮਨ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਹਨ। ਸੋ ਉਹਦਾ ਸਾਰਾ ਜਿੰਨਾ ਵੀ ਕਾਨੂੰਨ ਦੇ ਮੁਤਾਬਕ ਰਿਜ਼ਰਵੇਸ਼ਨ ਦਾ ਪ੍ਰਬੰਧ ਹੁੰਦਾ ਹੈਗਾ ਜਾਂ ਜਿੰਨੀ ਲੋੜ ਹੈਗੀ, ਉਹ ਸਾਰਾ ਕੁਝ ਕਮਿਸ਼ਨ ਵੱਲੋਂ ਇਨਸ਼ੋਰ ਕੀਤਾ ਗਿਆ ਹੈਗਾ।
ਨੋਮੀਨੇਸ਼ਨ 1 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਪੂਰੇ ਸੂਬੇ ਦੇ ਵਿੱਚ 19,181 ਪੋਲਿੰਗ ਬੂਥ ਬਣਾਏ ਗਏ ਨੇ, ਜਦੋਂ ਕਿ 1,36,04,650 ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਣਗੇ। ਤਾਂ ਇੱਕ ਵਾਰ ਫਿਰ ਤੋਂ ਤੁਸੀਂ ਕਹਿ ਸਕਦੇ ਹੋ ਕਿ ਸੂਬੇ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। 14 ਤਰੀਕ ਨੂੰ ਹੀ ਨਤੀਜੇ ਆਏ ਸੀ ਤਰਨਤਾਰਨ ਦੀ ਬਾਈਪੋਲ ਦੇ, ਤੇ ਅਗਲੀ 14 ਯਾਨੀ ਕਿ ਦਸੰਬਰ ਦੇ ਵਿੱਚ ਫਿਰ ਦੁਬਾਰਾ ਇਲੈਕਸ਼ਨ ਹੋਣ ਜਾ ਰਹੇ ਨੇ। ਇਸ ਵਾਰ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨ ਹੋਣਗੀਆਂ। ਖੈਰ, ਜਦੋਂ ਹਰ ਮਹੀਨੇ ਜਾਂ ਵਾਰ-ਵਾਰ ਸੂਬੇ ਦੇ ਵਿੱਚ ਚੋਣਾਂ ਦਾ ਬਿਗਲ ਵੱਜੇ, ਫਿਰ ਫਰਕ ਤਾਂ ਪੈਂਦਾ ਹੈ। ਆਮ ਤੌਰ ਤੇ ਕਿਹਾ ਜਾਂਦਾ ਕਿ ਇਲੈਕਸ਼ਨ ਜਿੰਨੇ ਹੋਰ ਜ਼ਿਆਦਾ ਹੁੰਦੇ ਨੇ, ਉਸ ਦਾ ਅਸਰ ਵਿਕਾਸ ਦੇ ਉੱਤੇ ਵੀ ਨਜ਼ਰ ਆਉਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਝਬਾਲ ਥਾਣੇ ਦੇ ਵਿੱਚ ਦਰਜ ਮਾਮਲੇ 'ਚ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਖੂਬ ਸੁਰਖੀਆਂ ਦੇ ਵਿੱਚ ਰਹੀ ਹੈ। ਤਰਨਤਾਰਨ ਪੋਲ ਦੇ ਦੌਰਾਨ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਸ਼ਾਮ ਕਰੀਬ 5:30 ਵਜੇ ਹੋਈ। ਦਰਅਸਲ ਦੁਪਹਿਰੇ ਕਰੀਬ 12 ਵਜੇ ਕੰਚਨਪ੍ਰੀਤ ਮਜੀਠਾ ਪੁਲਿਸ ਸਟੇਸ਼ਨ ਪਹੁੰਚੀ, ਜਿੱਥੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਸ ਤੋਂ ਬਾਅਦ ਝਬਾਲ ਥਾਣੇ ਦੇ ਵਿੱਚ ਦਰਜ ਮਾਮਲੇ 'ਚ ਇੱਕ ਹੋਰ ਧਾਰਾ ਜੋੜ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਪੰਜਾਬ ਦੀ ਨੌਜਵਾਨ ਬੱਚੀ, ਜਿਹਦਾ 2.5 ਸਾਲਾਂ ਦਾ ਬੱਚਾ ਆ ਤੇ ਜਿਹੜੀ ਇੱਕ ਧਰਮੀ ਫੌਜੀ ਦੀ ਧੀ ਹੈ, ਅੱਜ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ 6 ਘੰਟੇ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰਕੇ ਅੱਜ ਏਡੀ ਵੱਡੀ ਲਾਹਨਤ ਖੱਟੀ ਹੈ।
ਹਾਲਾਂਕਿ ਕੰਚਨਪ੍ਰੀਤ ਕੌਰ ਨੂੰ ਪਾਸਪੋਰਟ ਬਣਵਾਉਣ ਦੇ ਦੌਰਾਨ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ ਦੇ ਵਿੱਚ ਪੁੱਛਗਿੱਛ ਦੇ ਲਈ ਥਾਣੇ ਸੱਦਿਆ ਗਿਆ ਸੀ।
ਅੰਮ੍ਰਿਤਪਾਲ ਬਾਠ ਵੱਲੋਂ ਵੋਟਾਂ ਦੌਰਾਨ ਵੱਖ-ਵੱਖ ਪਾਰਟੀਆਂ ਦੇ ਲੋਕਾਂ ਨੂੰ ਆਪਣੇ ਪੱਖ ਵਿੱਚ ਵੋਟਾਂ ਪਾਉਣ ਵਾਸਤੇ ਥ੍ਰੈਟ ਕੀਤਾ ਗਿਆ। ਇਸ ਸਬੰਧ ਵਿੱਚ ਕੰਚਨਪ੍ਰੀਤ ਕੌਰ ਨੂੰ ਐਜ ਪਰ ਲਾਅ ਅੱਜ ਨੋਮੀਨੇਟ ਕਰਕੇ ਗ੍ਰਿਫਤਾਰ ਕੀਤਾ ਗਿਆ। ਇਨਵੈਸਟੀਗੇਸ਼ਨ ਜਾਰੀ ਹੈ।
ਕਾਬਲੇ ਗੌਰ ਹੈ ਕਿ ਜਦੋਂ ਇਲੈਕਸ਼ਨ ਦਾ ਪ੍ਰੋਸੈਸ ਅੱਗੇ ਵਧ ਰਿਹਾ ਸੀ, ਖਾਸ ਤੌਰ ਤੇ ਮੈਂ 11 ਨਵੰਬਰ ਦਾ ਜ਼ਿਕਰ ਕਰ ਰਿਹਾ, 11 ਨਵੰਬਰ ਜਦੋਂ ਵੋਟਾਂ ਪੈ ਰਹੀਆਂ ਸਨ, ਤਾਂ ਉਸ ਸਮੇਂ ਇੱਕ ਵੀਡੀਓ ਵਾਇਰਲ ਖੂਬ ਹੋਈ, ਜਿਸ ਦੇ ਵਿੱਚ ਕੰਚਨਪ੍ਰੀਤ ਕੌਰ ਤੇ ਦੂਜੇ ਪਾਸੇ ਅਕਾਲੀ ਦਲ IT wing ਦੇ ਜਿਹੜੇ ਨੁਮਾਇੰਦੇ ਨੇ, ਪ੍ਰਧਾਨ ਨੇ ਨਛੱਤਰ ਗਿੱਲ, ਦੋਵੇਂ ਨਜ਼ਰ ਆ ਰਹੇ ਸਨ, ਜੋ ਐਸਐਸਪੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਉਹਨਾਂ ਦੀ ਤਕਰਾਰ ਤਲਖਬਾਜ਼ੀ ਹੋ ਰਹੀ ਸੀ। ਖੈਰ, ਉਸ ਤੋਂ ਬਾਅਦ ਇਹ ਐਕਸ਼ਨ ਹੁੰਦਾ ਹੋਇਆ ਨਜ਼ਰ ਆਇਆ ਔਰ ਫਿਲਹਾਲ ਜਿਹੜੇ ਕੰਚਨਪ੍ਰੀਤ ਕੌਰ ਨੇ ਉਹ ਸਲਾਖਾਂ ਦੇ ਪਿੱਛੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਗੇ ਵਧਦੇ ਹਾਂ ਤੇ ਗੱਲ ਅੰਮ੍ਰਿਤਪਾਲ ਸਿੰਘ ਦੀ ਹੋਏਗੀ। ਅੰਮ੍ਰਿਤਪਾਲ ਸਿੰਘ ਨੇ ਪੈਰੋਲ ਨੂੰ ਲੈ ਕੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦਾ ਇੱਕ ਵਾਰ ਫਿਰ ਤੋਂ ਰੁਖ ਕੀਤਾ। ਅੰਮ੍ਰਿਤਪਾਲ ਨੇ ਪਾਰਲੀਮੈਂਟ ਇਜਲਾਸ ਦੇ ਵਿੱਚ ਹਿੱਸਾ ਲੈਣ ਦੇ ਲਈ ਪੈਰੋਲ ਨਾ ਦੇਣ ਦੇ ਪੰਜਾਬ ਸਰਕਾਰ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ। ਇਸ ਮਾਮਲੇ 'ਚ ਸੋਮਵਾਰ ਨੂੰ ਸੁਣਵਾਈ ਹੋਵੇਗੀ। ਇਸ ਤੋਂ ਪਹਿਲਾਂ ਹੋਈ ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਅੰਮ੍ਰਿਤਪਾਲ ਦੀ ਪੈਰੋਲ ਤੇ ਇੱਕ ਹਫ਼ਤੇ ਦੇ ਵਿੱਚ ਫੈਸਲਾ ਲੈਣ ਨੂੰ ਕਿਹਾ ਸੀ, ਪਰ ਸਰਕਾਰ ਨੇ ਉਸ ਨੂੰ ਖਾਰਿਜ ਕਰ ਦਿੱਤਾ। ਇਸ ਸਬੰਧ ਵਿੱਚ ਅੰਮ੍ਰਿਤਸਰ ਦੇ ਡੀਸੀ ਅਤੇ ਐਸਐਸਪੀ ਨੇ ਰਿਪੋਰਟ ਦਿੱਤੀ ਕਿ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਦੇ ਨਾਲ ਮਾਹੌਲ ਵਿਗੜ ਸਕਦਾ ਹੈ।
ਸੋਮਵਾਰ ਤੱਕ ਸੁਣਵਾਈ ਹੋਣ ਦੀ ਉਮੀਦ ਹੈ, ਲੇਕਿਨ ਇਹ ਦੇਖਣਾ ਹੋਏਗਾ ਕਿ ਜਦੋਂ ਕੋਰਟ ਵਿੱਚ ਇਹ ਪਟੀਸ਼ਨ ਲੱਗੇਗੀ ਤਾਂ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ ਕਿ ਆਖਿਰ ਉਹ ਕਿਹੜਾ ਖਦਸ਼ਾ ਹੈ ਜਾਂ ਕਿਹੜੇ ਕਾਰਨ ਨੇ ਜਿਹਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦੀ ਇਹ ਜਿਹੜੀ ਮੰਗ ਹੈ ਵਿੰਟਰ ਸੈਸ਼ਨ ਵਿੱਚ ਪਾਰਟਿਸਿਪੇਟ ਕਰਨ ਦੀ, ਉਹਨੂੰ ਖਾਰਿਜ ਕੀਤਾ ਗਿਆ।
ਅੰਮ੍ਰਿਤਪਾਲ ਇਸ ਸਮੇਂ ਐਨਐਸਏ ਦੇ ਕੇਸ ਦੇ ਵਿੱਚ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਉਹ 2024 ਦੇ ਵਿੱਚ ਖਡੂਰ ਸਾਹਿਬ ਸੀਟ ਤੋਂ ਕਰੀਬ 2 ਲੱਖ ਵੋਟਾਂ ਦੇ ਨਾਲ ਜਿੱਤ ਕੇ ਐਮਪੀ ਚੁਣੇ ਗਏ। ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੇ ਪਿੱਛੇ ਦਲੀਲ ਸਿਰਫ ਇੰਨੀ ਹੈ ਕਿ ਉਹ ਪਾਰਲੀਮੈਂਟ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਸ਼ਾਮਿਲ ਹੋ ਕੇ ਪੰਜਾਬ ਅਤੇ ਸਿੱਖ ਭਾਈਚਾਰੇ ਦੇ ਅਹਿਮ ਮੁੱਦਿਆਂ ਦੇ ਉੱਤੇ ਆਪਣੀ ਗੱਲ ਰੱਖਣਾ ਚਾਹੁੰਦੇ ਨੇ। ਔਰ ਕਾਬਲੇ ਗੌਰ ਹੈ ਕਿ 1 ਦਸੰਬਰ ਤੋਂ ਸਰਦ ਰੁੱਤ ਇਜਲਾਸ ਪਾਰਲੀਮੈਂਟ ਦਾ ਸ਼ੁਰੂ ਹੋਣ ਜਾ ਰਿਹਾ ਹੈ ਔਰ ਕਾਬਲੇ ਗੌਰ ਇਹ ਵੀ ਹੈ ਕਿ 2024 ਤੋਂ ਲੈ ਕੇ ਹੁਣ ਤੱਕ ਸਿਰਫ ਇੱਕ ਵਾਰ ਅੰਮ੍ਰਿਤਪਾਲ ਪਾਰਲੀਮੈਂਟ ਜਾ ਸਕਿਆ ਹੈ ਔਰ ਉਹ ਵੀ ਓਥ ਲੈਣ ਦੇ ਲਈ, ਸਹੁੰ ਚੁੱਕਣ ਦੇ ਲਈ, ਖਡੂਰ ਸਾਹਿਬ ਤੋਂ ਜਿੱਤਣ ਤੋਂ ਬਾਅਦ। ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਅਰਥਚਾਰੇ ਦੀ। ਦੇਸ਼ ਦਾ ਅਰਥਚਾਰਾ ਜੁਲਾਈ ਤੋਂ ਸਤੰਬਰ ਤੱਕ ਦਾ ਜਿਹੜਾ ਕੁਆਟਰ ਸੀ, ਤਿਮਾਹੀ ਸੀ, ਉਸ ਦੇ ਵਿੱਚ 8.2% ਦੇ ਦਰ ਦੇ ਨਾਲ ਜੀਡੀਪੀ ਵਧੀ ਹੈ। ਇਹ ਪਿਛਲੇ 6 ਮਹੀਨੇ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਪਿਛਲੇ ਸਾਲ ਦੀ ਤਿਮਾਹੀ ਦੇ ਵਿੱਚ ਜੀਡੀਪੀ 5.6% ਸੀ, ਉੱਥੇ ਅਪ੍ਰੈਲ ਜੂਨ ਦੇ ਵਿੱਚ ਇਹ 7.8% ਹੋਈ। ਨੈਸ਼ਨਲ ਸਟੈਟਿਸਟੀਕਲ ਆਫਿਸ ਦੇ ਅੰਕੜਿਆਂ ਨਾਲ ਸਾਫ਼ ਹੈ ਕਿ ਪੇਂਡੂ ਡਿਮਾਂਡ, ਗਵਰਨਮੈਂਟ ਸਪੈਂਡਿੰਗ ਅਤੇ ਮੈਨੂਫੈਕਚਰਿੰਗ ਦੀ ਰਫ਼ਤਾਰ ਨੇ ਇਕਨੋਮੀ ਨੂੰ ਬੂਸਟ ਦਿੱਤਾ ਹੈ। ਜੀਐਸਟੀ ਰੇਟ ਕੱਟ ਦਾ ਫੁੱਲ ਅਸਰ ਤਾਂ ਅਜੇ ਆਉਣਾ ਬਾਕੀ ਹੈ, ਪਰ ਇਹ ਨਤੀਜੇ ਉਮੀਦ ਤੋਂ ਜ਼ਿਆਦਾ ਵਧੀਆ ਨੇ। ਸਾਡੀ ਪੂਰੀ ਅਰਥ ਵਿਵਸਥਾ ਦੇ ਵਿੱਚ ਤਕਰੀਬਨ 60% ਹਿੱਸੇਦਾਰੀ ਆਮ ਲੋਕਾਂ ਦੀ ਹੈ। ਇਸ ਨੂੰ ਪ੍ਰਾਈਵੇਟ ਕੰਜ਼ੰਪਸ਼ਨ ਕਹਿੰਦੇ ਨੇ, ਯਾਨੀ ਤੁਸੀਂ ਜੋ ਨਵਾਂ ਫੋਨ ਖਰੀਦਿਆ, ਬੱਚਿਆਂ ਦੀ ਸਕੂਲ ਫੀਸ ਭਰੀ, ਬਾਈਕ ਦੀ EMI ਦਿੱਤੀ, ਕਿਰਾਨੇ ਤੋਂ ਸਮਾਨ ਲਿਆ, ਇਹ ਪੂਰਾ ਪੈਸਾ ਮਿਲਾ ਕੇ ਪ੍ਰਾਈਵੇਟ ਕੰਜ਼ੰਪਸ਼ਨ ਬਣਿਆ। ਕੰਜ਼ੰਪਸ਼ਨ ਤੋਂ ਇਲਾਵਾ ਮਜ਼ਬੂਤ ਇਕਨੋਮਿਕ ਪਰਫਾਰਮੈਂਸ ਦੀ ਵਜ੍ਹਾ ਮੈਨੂਫੈਕਚਰਿੰਗ ਸੈਕਟਰ ਦੀ ਗਰੋਥ ਹੈ। ਖੈਰ, ਜਦੋਂ ਭਾਰਤ ਸਣੇ ਦੁਨੀਆ ਭਰ ਦੇ ਵਿੱਚ ਯੂਐਸ ਟੈਰਿਫ ਦਾ ਦਬਾਅ ਹੋਵੇ, ਪ੍ਰਾਈਵੇਟ ਇਨਵੈਸਟਮੈਂਟ ਸੁਸਤ ਹੋਵੇ, ਬਾਵਜੂਦ ਇਸ ਦੇ ਜੀਡੀਪੀ ਵਧੇ, ਫਿਰ ਫਰਕ ਤਾਂ ਪੈਂਦਾ ਹੈ।
ਜੀ ਹਾਂ, ਜੀਡੀਪੀ ਦੀ ਗਰੋਥ ਦੇ ਨਾਲ ਹੀ ਪੂਰੇ ਦੇਸ਼ ਦੀ ਅਰਥਚਾਰੇ ਨੂੰ ਦੇਖਿਆ ਜਾਂਦਾ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ ਇਨਵੈਸਟਮੈਂਟ ਨੂੰ ਲੈ ਕੇ ਰੈਪੂਟੇਸ਼ਨ ਤੁਸੀਂ ਕਹੋ ਕਿ ਉਹ ਜੀਡੀਪੀ ਦੇ ਜ਼ਰੀਏ ਹੀ ਪੂਰੀ ਦੁਨੀਆ ਦੇ ਵਿੱਚ ਦੇਸ਼ ਦੀ ਰਹਿੰਦੀ ਹੈ। ਮੈਂ ਅੱਗੇ ਵਧਦਾ, ਵਾਰੀ ਅੱਜ ਦੇ ਸਵਾਲ ਦੀ ਅਤੇ ਅੱਜ ਦਾ ਸਵਾਲ ਅਸੀਂ ਇਕਨੋਮੀ ਦੇ ਨਾਲ ਜੁੜਿਆ ਹੋਇਆ ਹੀ ਪੁੱਛ ਰਹੇ ਹਾਂ। ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਵੀ ਸਵਾਲ ਹੈ ਕਿ ਭਾਰਤ ਦਾ ਅਰਥਚਾਰਾ ਦੁਨੀਆ ਦੇ ਵਿੱਚ ਕਿਹੜੇ ਨੰਬਰ ਦੇ ਉੱਤੇ ਹੈ? ਤਿੰਨ ਚਾਰ ਆਪਸ਼ਨਸ ਨੇ ਤੁਹਾਡੇ ਸਾਹਮਣੇ, ਤੀਜੇ, ਚੌਥੇ, ਪੰਜਵੇਂ ਜਾਂ ਛੇਵੇਂ ਨੰਬਰ ਦੇ ਉੱਤੇ। ਦੁਨੀਆ ਦੀ ਇੱਕ ਵੱਡੀ ਇਕਨੋਮੀ ਹੈ ਸਾਡਾ ਦੇਸ਼ ਇੰਡੀਆ, ਪਰ ਕਿੰਨਵੇਂ ਨੰਬਰ ਦੀ ਇਕਨੋਮੀ ਹੈ, ਇਹ ਅੱਜ ਦਾ ਸਵਾਲ ਹੈ। ਮੈਂ ਤੁਹਾਡੇ ਸਾਹਮਣੇ ਪੂਰੀ ਜਾਣਕਾਰੀ ਦੇ ਨਾਲ ਕਿ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਨੰਬਰ ਦੇ ਉੱਤੇ ਕੌਣ-ਕੌਣ ਇਸ ਸਮੇਂ ਦੁਨੀਆ ਦੇ ਵਿੱਚ ਹੈ, ਕਿਹੜਾ-ਕਿਹੜਾ ਦੇਸ਼ ਹੈ, ਪੂਰੀ ਜਾਣਕਾਰੀ ਦੇ ਨਾਲ ਇਸ ਸਵਾਲ ਦਾ ਜਵਾਬ ਲੈ ਕੇ ਆਵਾਂਗੇ ਥੋੜੀ ਦੇਰ ਦੇ ਵਿੱਚ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਛੇਤੀ ਤੁਸੀਂ ਆਪਣੇ ਘਰ ਬੈਠੇ ਆਧਾਰ ਕਾਰਡ ਦੇ ਵਿੱਚ ਰਜਿਸਟਰਡ ਮੋਬਾਈਲ ਨੰਬਰ ਬਦਲ ਸਕੋਗੇ। ਆਧਾਰ ਨੂੰ ਰੈਗੂਲੇਟ ਕਰਨ ਵਾਲੀ ਸੰਸਥਾ Unique Identification Authority of India ਨੇ ਨਵੀਂ ਡਿਜੀਟਲ ਸਰਵਿਸ ਦਾ ਐਲਾਨ ਕੀਤਾ ਹੈ। ਇਸ ਦੇ ਜ਼ਰੀਏ ਯੂਜ਼ਰਸ ਆਧਾਰ ਐਪ ਦੇ ਉੱਤੇ OTP verification ਅਤੇ ਫੇਸ ਆਥੈਂਟੀਕੇਸ਼ਨ ਦੇ ਨਾਲ ਆਪਣਾ ਮੋਬਾਈਲ ਨੰਬਰ ਅਪਡੇਟ ਕਰ ਸਕਣਗੇ। ਇਸ ਸਰਵਿਸ ਦੇ ਨਾਲ ਦੂਰ ਦਰਾਜ ਦੇ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕ ਅਤੇ ਸੀਨੀਅਰ ਸਿਟੀਜ਼ਨਸ ਨੂੰ ਆਸਾਨੀ ਹੋਵੇਗੀ। UIDAI ਦੇ ਮੁਤਾਬਿਕ ਮੋਬਾਈਲ ਅਪਡੇਟ ਕਰਨ ਦਾ ਪ੍ਰੋਸੈਸ ਕਾਫੀ ਸਿੰਪਲ ਹੈ। ਇਸ ਦੇ ਲਈ ਕੋਈ ਡਾਕੂਮੈਂਟ ਜਾਂ ਫਿਜ਼ੀਕਲ ਵਿਜ਼ਿਟ ਦੀ ਜ਼ਰੂਰਤ ਨਹੀਂ। ਪੂਰੇ ਪ੍ਰੋਸੈਸ ਨੂੰ ਕੁਝ ਮਿੰਟ ਦੇ ਵਿੱਚ ਹੀ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਯੂਜ਼ਰਸ ਨੂੰ ਆਧਾਰ ਐਪ ਡਾਊਨਲੋਡ ਕਰਨਾ ਹੋਵੇਗਾ। ਇੱਥੇ ਯੂਜ਼ਰਸ ਨੂੰ ਆਪਣਾ ਆਧਾਰ ਨੰਬਰ ਅਤੇ ਨਵਾਂ ਮੋਬਾਈਲ ਨੰਬਰ ਪਾਉਣਾ ਹੋਵੇਗਾ। OTP verification ਹੋਵੇਗਾ ਜੋ ਪੁਰਾਣੇ ਜਾਂ ਨਵੇਂ ਨੰਬਰ ਦੇ ਉੱਤੇ ਭੇਜਿਆ ਜਾਏਗਾ। ਇਸ ਤੋਂ ਬਾਅਦ ਸਮਾਰਟਫੋਨ ਕੈਮਰੇ ਨਾਲ ਫੇਸ ਆਥੈਂਟੀਕੇਸ਼ਨ ਪੂਰਾ ਕਰਨਾ ਹੋਵੇਗਾ। ਹੁਣ ਤੱਕ ਇਹ ਹੁੰਦਾ ਹੈ ਕਿ ਜੇਕਰ ਤੁਸੀਂ ਆਪਣੇ ਆਧਾਰ ਕਾਰਡ ਦੇ ਵਿੱਚ ਕੋਈ ਅਪਡੇਟ ਕਰਵਾਉਣੀ ਹੈ ਚੀਜ਼, ਜਿਵੇਂ ਕਿ ਤੁਹਾਡਾ ਐਡਰੈਸ ਜਾਂ ਨਾਮ ਦੇ ਵਿੱਚ ਕੋਈ ਗਲਤੀ ਹੈ, ਉਸ ਨੂੰ ਅਪਡੇਟ ਕਰਵਾਉਣਾ ਹੈ ਜਾਂ ਕੁਝ ਹੋਰ ਚੀਜ਼ਾਂ, ਉਹ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ। ਪਰ ਉਸ ਦੇ ਲਈ ਜ਼ਰੂਰੀ ਹੁੰਦਾ ਹੈ ਕਿ ਤੁਹਾਡਾ ਨੰਬਰ ਰਜਿਸਟਰਡ ਹੋਵੇ, ਯਾਨੀ ਕਿ ਜਦੋਂ ਤੁਸੀਂ ਆਧਾਰ ਦੇ ਵਿੱਚ ਜਾ ਕੇ ਕੋਈ ਚੀਜ਼ ਅਪਡੇਟ ਕਰਦੇ ਹੋ ਤਾਂ OTP ਤੁਹਾਡੇ ਫੋਨ ਨੰਬਰ ਦੇ ਉੱਤੇ ਆਉਂਦਾ ਜਿਹੜਾ ਆਧਾਰ ਦੇ ਨਾਲ ਲਿੰਕਡ ਹੁੰਦਾ ਹੈ। ਪਰ ਹੁਣ ਪਹਿਲਾਂ ਕੀ ਸੀ ਕਿ ਆਧਾਰ ਕਾਰਡ ਦੇ ਵਿੱਚ ਫੋਨ ਨੰਬਰ ਅਪਡੇਟ ਕਰਵਾਉਣ ਦੇ ਲਈ ਤੁਹਾਨੂੰ ਜਿਹੜਾ ਨੀਅਰੈਸਟ ਸੈਂਟਰ, ਜਿੱਥੇ ਵੀ ਆਧਾਰ ਕਾਰਡ ਸੈਂਟਰ ਹੁੰਦਾ, ਉੱਥੇ ਜਾਣਾ ਪੈਂਦਾ ਸੀ। ਹੁਣ ਨਵੀਂ ਟੈਕਨੀਕ ਹੈ, ਨਵਾਂ ਇੱਕ ਅਪਗ੍ਰੇਡੇਸ਼ਨ ਹੈ ਕਿ ਤੁਸੀਂ ਘਰ ਬੈਠੇ ਵੀ ਅਪਡੇਟ ਕਰ ਸਕੋਗੇ ਨੰਬਰ। ਅੱਗੇ ਵਧਦੇ ਹਾਂ, ਗੱਲ ਹੋਵੇਗੀ ਰਾਹੁਲ ਗਾਂਧੀ ਦੀ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਰਾਜਧਾਨੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਮੁੱਦਾ ਚੁੱਕਦੇ ਹੋਏ ਕੇਂਦਰ ਦੀ ਸਰਕਾਰ ਨੂੰ ਘੇਰਿਆ। ਰਾਹੁਲ ਗਾਂਧੀ ਨੇ ਕਿਹਾ ਕਿ ਇਸ ਮੁੱਦੇ ਦੇ ਉੱਤੇ 1 ਦਸੰਬਰ ਤੋਂ ਸ਼ੁਰੂ ਹੋਏ ਪਾਰਲੀਮੈਂਟ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਚਰਚਾ ਹੋਣੀ ਚਾਹੀਦੀ ਹੈ।
I also breathe the same air, and it's terrible. And my niece and nephew grew up in it. You can't escape. Everybody is affected by it. The poorest person who's living in Delhi and the richest person who's living in Delhi.
ਦਰਅਸਲ ਰਾਹੁਲ ਗਾਂਧੀ ਨੇ ਇਸ ਮੁੱਦੇ ਦੇ ਉੱਤੇ Warrior Moms Mothers of Clean Air ਨਾਮ ਦੀ ਸੰਸਥਾ ਦੀਆਂ ਮਹਿਲਾਵਾਂ ਦੇ ਨਾਲ ਚਰਚਾ ਕੀਤੀ ਅਤੇ ਇਸ ਦਾ ਵੀਡੀਓ ਆਪਣੇ WhatsApp channel ਦੇ ਉੱਤੇ ਸ਼ੇਅਰ ਕੀਤਾ। ਇਸ ਗੱਲਬਾਤ ਦੇ ਦੌਰਾਨ ਕਈ ਮਹਿਲਾਵਾਂ ਨੇ ਏਅਰ ਪੋਲਿਊਸ਼ਨ ਦੇ ਕਾਰਨ ਆਪਣੇ ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ।
The problem is that the average citizen is not organized at all. So he has no political power. You already have a choice in terms of dealing with air pollution that many people in India don't have.
Rahul Gandhi ਦੀ ਚਿੰਤਾ ਦੇ ਉੱਤੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਜਵਾਬ ਵੀ ਦਿੱਤਾ।
पॉल्यूशन पे सरकार लगातार काम कर रही है और लगातार स्थिति पे निगरानी बनाए हुए हैं। हर रोज उस तरह के स्टेप लिए जाते हैं जो पॉल्यूशन को कर्ब करने के लिए जरूरी है, परंतु ये एक ऐसी समस्या है जिसका लॉन्ग रन में निदान मुझे लगता है ज्यादा बेहतर हो पाएगा।
ਮੌਜੂਦਾ ਸਮੇਂ ਦੇ ਵਿੱਚ ਦਿੱਲੀ 'ਚ ਪ੍ਰਦੂਸ਼ਣ ਦਾ ਪੱਧਰ ਖਤਰਨਾਕ ਲੈਵਲ ਤੇ ਹੈ, ਜੋ ਵਾਕਈ 'ਚ ਚਿੰਤਾ ਦਾ ਵਿਸ਼ਾ ਹੈ। ਖੈਰ, ਜਦੋਂ ਪ੍ਰਦੂਸ਼ਣ ਦੀ ਵਜ੍ਹਾ ਦੇ ਨਾਲ ਲੋਕ ਸ਼ਹਿਰ ਛੱਡਣ ਦੇ ਲਈ ਤਿਆਰ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਦਿੱਲੀ ਦੀ ਸਥਿਤੀ ਇਸ ਤਰੀਕੇ ਦੀ ਹੈ। ਜੇ ਪੰਜਾਬ ਦੀ ਨਜ਼ਰ ਦੇ ਨਾਲ ਦੇਖੀਏ ਤਾਂ ਦਿੱਲੀ ਬਹੁਤਾ ਦੂਰ ਨਹੀਂ ਹੈ, ਪਰ ਉਮੀਦ ਕਰਦੇ ਹਾਂ ਕਿ ਪ੍ਰਦੂਸ਼ਣ ਦਾ ਹੱਲ ਸਰਕਾਰਾਂ ਜ਼ਰੂਰ ਕੱਢਣ ਸਿਆਸਤ ਤੋਂ ਅੱਗੇ ਉੱਠ ਕੇ। ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ 15 ਸਾਲ ਪਹਿਲਾਂ 2010 ਦੇ ਵਿੱਚ MBA ਦੀ ਵਿਦਿਆਰਥਣ ਨੇਹਾ ਅਹਿਲਾਵਤ ਦਾ ਰੇਪ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ। ਇਸ ਕੇਸ ਦੇ ਵਿੱਚ ਕੋਰਟ ਨੇ ਸੀਰੀਅਲ ਕਿਲਰ ਮੋਨੂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਕੋਰਟ ਨੇ ਇਸ ਦੇ ਨਾਲ ਹੀ ਮੁਲਜ਼ਮ ਦੇ ਉੱਤੇ 50,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ। ਉੱਥੇ ਵਿਦਿਆਰਥਣ ਦੇ ਮਾਤਾ-ਪਿਤਾ ਨੇ ਕਿਹਾ ਕਿ ਅਜਿਹੇ ਅਪਰਾਧੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ।
भैया संतुष्ट है, फांसी मिल जाती और संतुष्ट थे। उम्र कैद है, अंदर तो सड़ेगा, बाहर नहीं आएगा। अब हर रोज मरेगा।
बिल्कुल।
और वो हम तड़फे हैं, वो भी तड़फेगा।
ਉਧਰ ਦੋਸ਼ੀ ਮੋਨੂ ਦਾ ਕਹਿਣਾ ਕਿ ਉਹ ਬੇਕਸੂਰ ਹੈ, ਉਸ ਨੂੰ ਪੁਲਿਸ ਨੇ ਫਸਾਇਆ ਹੈ।
नहीं सर, मैंने कुछ नहीं करा सर।
नेहा को पहले से जानते थे?
पुलिस वाले सर अपना आप घुमाते रहे जहाँ पर मुझको, मैं अपना आप जाता रहा उनके साथ। बाकी सर मैं यहीं पे रहता था, काम करता हूँ सर।
तो आप इतने साल से फरार थे, कहाँ पे थे?
मैं अपना आप जाके थाने में पेश हुआ, मैं कोई फरार नहीं है सर।
ਇਹ ਮਾਮਲਾ 2010 ਦਾ ਹੈ, ਜਦੋਂ ਵਿਦਿਆਰਥਣ ਦੇ ਕਤਲ ਦੇ 12 ਸਾਲ ਤੱਕ ਮੁਲਜ਼ਮ ਦਾ ਪਤਾ ਨਹੀਂ ਲੱਗ ਸਕਿਆ ਸੀ। ਆਖਿਰ 'ਚ ਪੁਲਿਸ ਨੇ ਸਾਲ 2022 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੀ ਇੱਕ ਮਹਿਲਾ ਦੇ ਕਤਲ ਦੀ ਜਾਂਚ ਕੀਤੀ ਤੇ ਵਿਦਿਆਰਥਣ ਦੇ ਕਤਲ ਦਾ ਸੁਰਾਗ ਮਿਲਿਆ ਅਤੇ ਪੁਲਿਸ ਨੇ ਪਿਛਲੇ ਸਾਲ ਮੋਨੂ ਨੂੰ ਗ੍ਰਿਫਤਾਰ ਕੀਤਾ। ਬਿਹਾਰ ਤੋਂ ਚੰਡੀਗੜ੍ਹ ਲਿਆਂਦਾ ਗਿਆ। ਮੋਨੂ ਨੇ ਗੁਨਾਹ ਕਬੂਲਿਆ ਅਤੇ ਹੁਣ ਸਜ਼ਾ ਸੁਣਾਈ ਗਈ ਹੈ। ਜੀ ਹਾਂ, 15 ਸਾਲ ਲੱਗੇ, ਉਮਰ ਕੈਦ ਦੀ ਸਜ਼ਾ ਹੋਈ ਹੈ, ਜੁਰਮਾਨਾ ਵੀ ਹੋਇਆ 50,000। ਪਰ ਪਰਿਵਾਰ ਇਸ ਗੱਲ ਤੋਂ ਸੰਤੁਸ਼ਟ ਹੈ ਕਿ ਬਾਹਰ ਨਹੀਂ ਦਿਖੇਗਾ। ਦੂਜਾ ਪਰਿਵਾਰ ਇਹ ਚਾਹੁੰਦਾ ਸੀ ਕਿ ਫਾਂਸੀ ਦੀ ਸਜ਼ਾ ਹੋਵੇ। ਖੈਰ, ਇਹ ਜਿਹੜਾ ਮੋਨੂ ਕ੍ਰਾਈਮ ਕੁੰਡਲੀ ਇਸ ਦੀ ਕੀ ਹੈ, ਸੀਰੀਅਲ ਕਿਲਰ, ਉਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਮੋਨੂ ਦਾ ਜ਼ਿਕਰ ਹੋ ਰਿਹਾ ਕਿ ਸੀਰੀਅਲ ਕਿਲਰ ਹੈ। ਇੱਕ ਸੈਕਿੰਡ ਇੱਥੇ ਰੁਕ ਲਿਓ। ਸੀਰੀਅਲ ਕਿਲਰ ਦਾ ਸਿੱਧਾ ਜਿਹਾ ਮਤਲਬ ਹੈ ਕਿ ਇਹਨੇ ਇੱਕ ਨਹੀਂ, ਨੇਹਾ ਅਹਿਲਾਵਤ ਹੀ ਨਹੀਂ ਬਲਕਿ ਹੋਰ ਵੀ ਕਈ ਕ੍ਰਾਈਮਸ ਨੂੰ, ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਏਗਾ। ਇਸ ਕਰਕੇ ਇਹ ਸੀਰੀਅਲ ਕਿਲਰ ਉਸ ਨੂੰ ਹੀ ਕਿਹਾ ਜਾਂਦਾ ਹੈ। ਸੀਰੀਅਲ ਕਿਲਰ ਦੇ ਤੌਰ ਦੇ ਉੱਤੇ 12 ਸਤੰਬਰ 2008 ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ 6 ਸਾਲ ਦੀ ਬੱਚੀ ਦੇ ਨਾਲ ਰੇਪ ਕਰਕੇ ਉਸ ਦਾ ਕਤਲ ਕਰ ਦਿੱਤਾ ਸੀ ਇਸ ਮੋਨੂ ਨਾਮ ਦੇ ਕ੍ਰਿਮੀਨਲ ਨੇ। ਅੱਗੇ ਵਧਦੇ ਹਾਂ। 12 ਸਤੰਬਰ 2008, ਇਹ ਨੇਹਾ ਅਹਿਲਾਵਤ ਦਾ ਕੇਸ ਆਇਆ 2010 ਦੇ ਵਿੱਚ। 30 ਜੁਲਾਈ 2010 ਦੇ ਵਿੱਚ ਨੇਹਾ ਦਾ ਬਲਾਤਕਾਰ ਤੋਂ ਬਾਅਦ ਕਤਲ ਕੀਤਾ ਗਿਆ ਔਰ ਨੇਹਾ ਅਹਿਲਾਵਤ ਦੇ ਕੇਸ ਦੇ ਵਿੱਚ ਹੀ 15 ਸਾਲ ਬਾਅਦ ਹੁਣ ਉਮਰ ਕੈਦ ਦੀ ਸਜ਼ਾ ਇਸ ਨੂੰ ਸੁਣਾਈ ਗਈ ਹੈ। ਔਰ ਜਿਹੜਾ 12 ਜਨਵਰੀ 2022 ਨੂੰ 12 ਸਾਲ ਬਾਅਦ ਇੱਕ ਹੋਰ ਔਰਤ ਦਾ ਇਸੇ ਤਰ੍ਹਾਂ ਕਤਲ ਇਸਨੇ ਕੀਤਾ ਸੀ 12 ਜਨਵਰੀ 2022 ਨੂੰ, ਔਰ ਇਸ ਕੇਸ ਤੋਂ ਬਾਅਦ ਹੀ ਇਸ ਦੀ ਗ੍ਰਿਫਤਾਰੀ ਹੁੰਦੀ ਹੈ। ਔਰ ਇਸ ਕੇਸ ਦੀਆਂ ਪਰਤਾਂ ਜਦੋਂ ਖੋਲੀਆਂ ਗਈਆਂ ਤਾਂ ਨੇਹਾ ਔਰ ਪਿਛਲੇ ਜਿਹੜੇ ਕੇਸਿਸ ਨੇ ਉਹਨਾਂ ਦੀਆਂ ਵੀ ਤੁਸੀਂ ਕਹੋ ਕਿ ਪਰਤਾਂ ਖੁੱਲ ਗਈਆਂ ਔਰ ਪਤਾ ਲੱਗਿਆ ਕਿ ਇਸਨੇ ਕਿਸ ਤਰੀਕੇ ਨਾਲ ਇਸ ਘਿਨਾਉਣੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। 6 ਸਾਲ ਦੀ ਬੱਚੀ ਨੇਹਾ ਇਲਾਵਤ ਤੇ ਇੱਕ ਹੋਰ ਮਹਿਲਾ।